ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਣੀ ਜਿੰਦ ਕੌਰ ਭਾਗ ਦੂਜਾ। ਚਿਨਾਰ ਦੇ ਕਿਲ੍ਹੇ 'ਚ ਭੱਜਣ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਤੇ ਉਹਨਾਂ ਦੀ ਦਾਸੀ ਗੋਮਤੀ ਨੂੰ ਫੌਜਾਂ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਮਹਾਰਾਣੀ ਤੇ ਗੋਮਤੀ ਦੋਨੇ ਜੰਗਲ ਵਿੱਚ ਲੁਕ ਜਾਂਦੀਆਂ ਹਨ। ਰਾਤ ਦਾ ਸਮਾਂ ਸੀ। ਜਗਦੀਆਂ ਮਿਸਾਲਾਂ ਹੌਲੀ-ਹੌਲੀ ਨੇੜੇ ਆਉਂਦੀਆਂ ਜਾਪਦੀਆਂ ਸਨ। ਫੌਜ ਨੇੜੇ ਆ ਰਹੀ ਸੀ। ਫੌਜ ਉਹਨਾਂ ਤੋਂ ਕੁਝ ਮਰਲੇ ਦੂਰ ਹੀ ਸੀ ਕਿ ਅਚਾਨਕ ਝੱਖੜ ਝੋਲਾ ਅਤੇ ਬਰਸਾਤ ਸ਼ੁਰੂ ਹੋ ਗਈ। ਰਾਣੀ ਦੇ ਮਨ ਨੂੰ ਹੌਲਾ ਜਿਹਾ ਦਿਲਾਸਾ ਮਿਲਿਆ। ਇਹਨਾਂ ਹਾਲਾਤਾਂ ਕਰਕੇ ਫੌਜ ਦੀ ਮੁਹਿੰਮਤ ਮੱਠੀ ਪੈ ਗਈ। ਰਾਣੀ ਜਿੰਦਾ ਅਤੇ ਗੋਮਤੀ ਘੇਰੇ ਵਿੱਚੋਂ ਨਿਕਲਣ ਵਿੱਚ ਸਫਲ ਹੋ ਗਈਆਂ। ਇਸੇ ਤਰ੍ਹਾਂ ਨੇਪਾਲ ਦੇ ਰਸਤੇ ਤੁਰਦਿਆਂ-ਤੁਰਦਿਆਂ ਇੱਕ ਪੂਰਾ ਦਿਨ ਬੀਤ ਗਿਆ। ਦੋਵੇਂ ਬਹੁਤ ਥੱਕੀਆਂ ਮਹਿਸੂਸ ਕਰ ਰਹੀਆਂ ਸਨ। ਦੋਨਾਂ ਦੇ ਪੈਰਾਂ ਵਿੱਚ ਛਾਲੇ ਪੈ ਗਏ ਸਨ। ਰਾਤ ਪੈਣ 'ਤੇ ਦੋਵੇਂ ਪਨਾਹ ਲੈਣ ਲਈ ਇੱਕ ਗੁਫਾ ਵਿੱਚ ਵੜ ਗਈਆਂ। ਉਸ ਗੁਫਾ ਵਿੱਚ ਨਿਰਮਲ ਪ੍ਰਕਾਸ਼ ਨਾਮ ਦਾ ਇੱਕ ਸਾਧੂ ਰਹਿੰਦਾ ਸੀ। ਸਾਧੂ ਨੇ ਦੋਵਾਂ ਨੂੰ ਦੇਖ ਕੇ ਉਹਨਾਂ ਨੂੰ ਪੁੱਛਿਆ, "ਤੁਸੀਂ ਕੌਣ ਹੋ?" ਉਹਨਾਂ ਨੇ ਕਿਹਾ, "ਅਸੀਂ ਦੋਵੇਂ ਫ਼ਕੀਰਨੀਆਂ ਹਾਂ," ਮਹਾਰਾਣੀ ਜਿੰਦ ਕੌਰ ਨੇ ਜਵਾਬ ਦਿੱਤਾ। ਸਾਧੂ ਅੱਗੇ ਜਿੰਦ ਕੌਰ ਨੇ ਕੁਝ ਖਾਣ ਦੀ ਇੱਛਾ ਲਈ ਮੰਗਿਆ ਅਤੇ ਦੱਸਿਆ ਕਿ ਅਸੀਂ ਬਹੁਤ ਭੁੱਖੀਆਂ ਹਾਂ, ਸਾਨੂੰ ਕੁਝ ਖਾਣ ਨੂੰ ਦਿੱਤਾ ਜਾਵੇ। ਸਾਧੂ ਉਹਨਾਂ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਸੀ, ਪਰ ਫੇਰ ਵੀ ਉਸ ਨੇ ਆਪਣੇ ਝੋਲੇ ਵਿੱਚ ਕੁਝ ਭੁੱਜੇ ਛੋਲੇ ਅਤੇ ਜੰਗਲੀ ਫਲ ਉਹਨਾਂ ਨੂੰ ਖਾਣ ਲਈ ਦਿੱਤੇ ਅਤੇ ਚਿੱਪੀ ਵਿੱਚ ਪਾਣੀ ਵੀ ਪਿਲਾਇਆ। ਅਤੇ ਸਾਧੂ ਨੇ ਫੇਰ ਦੁਬਾਰਾ ਪੁੱਛਿਆ, "ਕੌਣ ਹੋ ਤੁਸੀਂ?" ਜਵਾਬ ਦੇਣ ਦੀ ਬਜਾਏ ਮਹਾਰਾਣੀ ਨੇ ਉਹਨਾਂ ਨੂੰ ਹੀ ਪੁੱਛ ਲਿਆ ਕਿ ਤੁਸੀਂ ਕੌਣ ਹੋ, ਫਿਰ ਅਸੀਂ ਆਪਣੇ ਬਾਰੇ ਦੱਸਾਂਗੀਆਂ। ਸਾਧੂ ਨੇ ਜਵਾਬ ਦਿੱਤਾ, "ਮੈਂ ਕੋਈ ਜਮਾਂਦਰੂ ਸਾਧੂ ਨਹੀਂ, ਮੇਰੀ ਚੰਗੇ ਜ਼ਿਮੀਂਦਾਰ ਪਰਿਵਾਰ ਦੀ ਜੰਮਪਲ ਹੈ। ਜਵਾਨੀ ਵੇਲੇ ਮਹਾਰਾਜਾ ਰਣਜੀਤ ਦੀ ਫੌਜ ਦਾ ਸਿਪਾਹੀ ਰਿਹਾ ਹਾਂ।" ਸਾਧੂ ਨੇ ਇਹ ਗੱਲ ਬੜੇ ਮਾਣ ਨਾਲ ਸਿਰ ਉੱਚਾ ਕਰਕੇ ਇਹ ਗੱਲ ਕਹੀ, ਜੋ ਕਿ ਰਣਜੀਤ ਸਿੰਘ ਮਹਾਰਾਜਾ ਹੋਣ ਦੇ ਨਾਲ-ਨਾਲ ਕੌਮ ਦਾ ਆਗੂ ਵੀ ਸੀ। ਮਹਾਰਾਜਾ ਰਣਜੀਤ ਸਿੰਘ ਦਾ ਨਾਮ ਸੁਣ ਕੇ ਜਿੰਦਾ ਦੀਆਂ ਅੱਖਾਂ ਭਰ ਆਈਆਂ। ਉਸ ਨੇ ਕਿਹਾ, "ਮਹਾਰਾਜਾ, ਜੇ ਤੁਸੀਂ ਜਮਾਂਦਰੂ ਸਾਧੂ ਨਹੀਂ ਤਾਂ ਅਸੀਂ ਵੀ ਜਮਾਂਦਰੂ ਫ਼ਕੀਰਨੀਆਂ ਨਹੀਂ ਹਾਂ। ਜਿਹੜੇ ਮਹਾਰਾਜਾ ਦੇ ਫੌਜ ਦੇ ਤੁਸੀਂ ਸਿਪਾਹੀ ਰਹੇ ਹੋ, ਉਸੇ ਰਾਜੇ ਦੀ ਅਖੀਰਲੀ ਰਾਣੀ ਦਲੀਪ ਸਿੰਘ ਦੀ ਮਾਂ ਹਾਂ। ਮੈਂ ਹਾਂ ਰਾਣੀ ਜਿੰਦ ਕੌਰ।" ਇਹ ਸੁਣ ਕੇ ਸਾਧੂ ਦੀਆਂ ਭੁੱਬਾਂ ਨਿਕਲ ਗਈਆਂ। ਜਿੰਦਾ ਦੀ ਦੁੱਖਾਂ ਭਰੀ ਦਾਸਤਾਨ ਸੁਣ ਕੇ ਸਾਧੂ ਨੇ ਆਪਣਾ ਸਿਰ ਰਾਣੀ ਦੇ ਕਦਮਾਂ 'ਤੇ ਧਰ ਕੇ ਕਿਹਾ, "ਮਹਾਰਾਣੀ ਜੀ, ਮੇਰਾ ਸਰੀਰ ਬਿਰਧ ਹੋ ਚੁੱਕਿਆ ਹੈ। ਮੈਂ ਤਲਵਾਰ ਲੈ ਕੇ ਦੁਸ਼ਮਣ ਦਾ ਮੁਕਾਬਲਾ ਤਾਂ ਨਹੀਂ ਕਰ ਸਕਦਾ, ਪਰ ਮੇਰੇ ਲਾਇਕ ਹੋਰ ਕੋਈ ਸੇਵਾ ਹੋਵੇ ਤਾਂ ਜ਼ਰੂਰ ਦੱਸਣਾ।" ਰਾਣੀ ਨੇ ਕਿਹਾ, "ਸਾਧੂ ਮਹਾਰਾਜ, ਅਸੀਂ ਨੇਪਾਲ ਵੱਲ ਜਾ ਰਹੀਆਂ ਹਾਂ, ਪਰ ਰਸਤੇ ਦਾ ਨਹੀਂ ਪਤਾ। ਹੋ ਸਕੇ ਤਾਂ ਸਾਨੂੰ ਨੇਪਾਲ ਪਹੁੰਚਾ ਦਿਓ।" ਸਾਧੂ ਨੇ ਦੋਵਾਂ ਨੂੰ ਭਗਵੇਂ ਕੱਪੜੇ ਪਵਾ ਕੇ ਉਹਨਾਂ ਦਾ ਭੇਸ ਬਦਲ ਦਿੱਤਾ। ਹੱਥਾਂ ਵਿੱਚ ਦੋਨਾਂ ਦੇ ਚਿੱਪੀਆਂ ਫੜਾ ਦਿੱਤੀਆਂ ਤੇ ਫਿਰ ਉਹ ਤਿੰਨੇ ਨੇਪਾਲ ਦੇ ਰਾਹ ਪੈ ਗਏ। ਨੇਪਾਲ ਦੇ ਇਲਾਕੇ ਵਿੱਚ ਵਿਸਾਖ ਦੇ ਦਿਨਾਂ ਵਿੱਚ ਪੋਹ ਜਿੰਨੀ ਠੰਢ ਹੁੰਦੀ ਹੈ। ਹਜੇ ਉਹ ਨੇਪਾਲ ਦੀ ਹੱਦ ਵਿੱਚ ਵੜੇ ਹੀ ਸਨ ਕਿ ਸਾਧੂ ਨੂੰ ਡਬਲ ਨਮੂਨੀਆ ਹੋ ਗਿਆ। ਸੁੰਨਸਾਨ ਇਲਾਕਾ, ਪਹਾੜਾਂ ਵਿੱਚ ਇਲਾਜ ਦਾ ਕੋਈ ਪ੍ਰਬੰਧ ਨਹੀਂ ਸੀ। ਸਾਧੂ 2 ਘੰਟਿਆਂ ਵਿੱਚ ਹੀ ਅਗਲੀ ਦੁਨੀਆਂ ਦਾ ਵਾਸੀ ਹੋ ਗਿਆ। ਦੋਵੇਂ ਜਣੀਆਂ ਸਾਧੂ ਕੋਲ ਬੈਠ ਕੇ ਖੂਬ ਰੋਈਆਂ। ਉਹ ਸੋਚ ਰਹੀਆਂ ਸਨ ਕਿ ਹੁਣ ਕਿੱਧਰ ਜਾਵਾਂਗੀਆਂ। ਉਹਨਾਂ ਨੇ ਆਸੇ-ਪਾਸੇ ਕੋਸ਼ਿਸ਼ ਕੀਤੀ ਕਿ ਸਾਧੂ ਦਾ ਸੰਸਕਾਰ ਕੀਤਾ ਜਾਵੇ, ਪਰ ਪਹਾੜੀ ਇਲਾਕਾ ਸੁੰਨਸਾਨ ਸੀ। ਕਈ-ਕਈ ਮੀਲ ਤੱਕ ਕੋਈ ਨਜ਼ਰ ਨਹੀਂ ਆਉਂਦਾ ਸੀ। ਹਜੇ ਉਹ ਸੋਚ ਹੀ ਰਹੀਆਂ ਸਨ ਕਿ ਇੰਨੇ ਨੂੰ ਚਾਰ ਘੋੜਸਵਾਰੀ ਉੱਥੋਂ ਲੰਘੇ। ਜਦੋਂ ਉਹਨਾਂ ਨੇ ਬੀਬੀਆਂ ਨੂੰ ਲਾਸ਼ ਕੋਲ ਬੈਠ ਕੇ ਰੋਂਦੇ ਵੇਖਿਆ ਤਾਂ ਉਹ ਰੁਕ ਗਏ। ਇੱਕ ਘੋੜਸਵਾਰ ਨੇ ਪੁੱਛਿਆ ਕਿ ਕੌਣ ਹੋ ਤੁਸੀਂ? ਜਿੰਦਾ ਸੋਚੀਂ ਪੈ ਗਈ ਕਿ ਇਹ ਸ਼ਾਹੀ ਘੋੜਸਵਾਰ ਲੱਗਦੇ ਹਨ, ਜੇ ਸੱਚ ਦੱਸ ਦੇਈਏ ਤਾਂ ਖੌਰੇ ਕੋਈ ਮਦਦ ਕਰ ਦੇਣ। ਜਿੰਦਾ ਨੇ ਆਪਣੀ ਸਾਰੀ ਅਸਲੀਅਤ ਦੱਸੀ ਤਾਂ ਤਿੰਨ ਸਿਪਾਹੀ ਉੱਥੇ ਰੁਕ ਗਏ ਤੇ ਇੱਕ ਘੋੜਾ ਭਜਾ ਕੇ ਵਾਪਸ ਮੁੜ ਗਿਆ ਤੇ ਨੇਪਾਲ ਦੇ ਰਾਜੇ ਰਾਣਾ ਜੰਗ ਬਹਾਦਰ ਦੇ ਤੰਬੂਆਂ ਵਿੱਚ ਜਾ ਪੁੱਜਾ, ਜੋ 4-5 ਮੀਲ ਦੂਰ ਸਨ। ਰਾਣਾ ਜੰਗ ਬਹਾਦਰ ਕਾਠਮੰਡੂ ਤੋਂ ਕੁਝ ਦਿਨਾਂ ਲਈ ਸ਼ਿਕਾਰ ਖੇਡਣ ਆਇਆ ਹੋਇਆ ਸੀ। ਖ਼ਬਰ ਮਿਲਣ 'ਤੇ ਜੰਗ ਬਹਾਦਰ ਨੇ ਇੱਕ ਪਾਲਕੀ ਤੇ ਕੁਝ ਸਿਪਾਹੀ ਭੇਜੇ ਤੇ ਜਿਨ੍ਹਾਂ ਨੇ ਲੱਕੜਾਂ ਦਾ ਪ੍ਰਬੰਧ ਕਰਕੇ ਮੌਕੇ 'ਤੇ ਸਾਧੂ ਦਾ ਸਸਕਾਰ ਕੀਤਾ ਤੇ ਫਿਰ ਗੋਮਤੀ ਅਤੇ ਰਾਣੀ ਨੂੰ ਸਤਿਕਾਰ ਨਾਲ ਤੰਬੂਆਂ ਵੱਲ ਲੈ ਗਏ। ਰਾਣੀ ਨੇ ਝੋਲੀ ਅੱਡ ਕੇ ਜੰਗ ਬਹਾਦਰ ਤੋਂ ਪਨਾਹ ਮੰਗੀ। ਇੰਨੇ ਸਾਲਾਂ ਬਾਅਦ ਵੀ ਜੰਗ ਬਹਾਦਰ ਦੇ ਮਨ ਵਿੱਚ ਮਹਾਰਾਜਾ ਪ੍ਰਤੀ ਸਤਿਕਾਰ ਸੀ। ਉਸ ਨੇ ਖੁਸ਼ੀ-ਖੁਸ਼ੀ ਮਹਾਰਾਣੀ ਨੂੰ ਪਨਾਹ ਦੇ ਦਿੱਤੀ। ਵਿਸ਼ਨੂਮਤੀ ਦਰਿਆ ਦੇ ਕੰਢੇ ਬਣੇ ਮਹਿਲ ਵਿੱਚ ਰਹਿਣ ਦਾ ਇੰਤਜ਼ਾਮ ਕਰਕੇ 21,000 ਰੁਪਏ ਸਾਲਾਨਾ ਪੈਨਸ਼ਨ ਲਾ ਦਿੱਤੀ। ਪਨਾਹ ਤਾਂ ਰਾਣੀ ਨੂੰ ਮਿਲ ਗਈ, ਪਰ ਪੁੱਤਰ ਦੇ ਵਿਛੋੜੇ ਦਾ ਦਰਦ ਉਬਾਲੇ ਮਾਰ ਰਿਹਾ ਸੀ। ਸਿਆਣੇ ਕਹਿੰਦੇ ਹਨ ਕਿ ਸਭ ਤੋਂ ਵੱਡਾ ਸੁੱਖ ਹੈ ਪੁੱਤਰ ਪ੍ਰਾਪਤੀ ਅਤੇ ਸਭ ਤੋਂ ਵੱਡਾ ਦੁੱਖ ਹੈ ਪੁੱਤਰ ਵਿਛੋੜੇ ਦਾ। ਹੁਣ ਦੇਖਦੇ ਹਾਂ ਕਿ ਮਾਂ ਦੇ ਵਿਛੋੜੇ ਦੇ ਮਗਰੋਂ ਪੁੱਤਰ ਦਲੀਪ ਸਿੰਘ ਨੇ ਕੀ ਕੀ ਸੰਤਾਪ ਹੰਢਾਏ। ਇਹ ਸਭ ਜਾਣਨ ਲਈ ਆਓ ਆਪਣੀ ਸੁਰਤ ਨੂੰ ਨੇਪਾਲ ਦੀ ਧਰਤੀ ਤੋਂ ਪੰਜਾਬ ਵੱਲ ਲੈ ਚੱਲੀਏ। ਆਪਣੇ ਪਿਤਾ ਤੇ ਭਰਾਵਾਂ ਦੀ ਮੌਤ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਸਿਰਫ਼ 9 ਸਾਲ ਦਾ ਉਮਰ ਸੀ। ਉਹ 9 ਸਾਲ ਦੀ ਉਮਰ ਵਿੱਚ ਹੀ ਤਖ਼ਤ ਦਾ ਵਾਰਸ ਬਣ ਗਿਆ। ਉਸ ਤੋਂ ਪਹਿਲਾਂ ਹੀ ਆਪਣਿਆਂ ਨੇ ਕਿਵੇਂ ਰਾਜ ਦੀ ਹਵਸ ਕਰਕੇ ਇੱਕ ਇੱਕ ਕਰਕੇ ਸਾਰਿਆਂ ਨੂੰ ਖਤਮ ਕੀਤਾ, ਕਿਸ ਤਰ੍ਹਾਂ ਮਹਾਰਾਜੇ ਦੇ ਪੁੱਤ ਪੋਤਰੇ ਸਭ ਨੂੰ ਮਾਰ ਦਿੱਤਾ ਗਿਆ।
ਜਿਹੜੇ ਮਹਾਰਾਜਾ ਦੇ 40 ਸਾਲ ਦੇ ਰਾਜ ਵਿੱਚ ਬਿਨਾਂ ਬਲਾਤਕਾਰੀ ਦਾ ਜ਼ੁਲਮ ਛੱਡ ਕੇ ਕਿਸੇ ਇੱਕ ਨੂੰ ਮੌਤ ਦੀ ਸਜ਼ਾ ਨਹੀਂ ਸੀ ਹੋਈ, ਕਦੀ ਕੋਈ ਦੰਗਾ ਨਹੀਂ ਸੀ ਹੋਇਆ ਤੇ ਨਾ ਕੋਈ ਕਾਲ ਪਿਆ ਸੀ, ਉਸੇ ਦਰਬਾਰ ਵਿੱਚ ਸ਼ਰੇਆਮ ਕਈ-ਕਈ ਕਤਲ ਹੋਏ। ਮਹਾਰਾਜੇ ਦੀਆਂ ਸਾਰੀਆਂ ਰਾਣੀਆਂ ਦੇ ਪੁੱਤ ਕਤਲ ਕਰ ਦੇਣ ਤੋਂ ਬਾਅਦ ਸਾਰਿਆਂ ਤੋਂ ਛੋਟੇ ਪੁੱਤਰ ਨੂੰ 9 ਸਾਲ ਦੀ ਉਮਰ ਵਿੱਚ ਤਖ਼ਤ 'ਤੇ ਬਿਠਾਇਆ ਗਿਆ ਤੇ ਉਸ ਦੀ ਮਾਤਾ ਜਿੰਦ ਕੌਰ ਨੇ ਸਾਰੇ ਰਾਜ ਦੀ ਵਾਗ ਡੋਰ ਸੰਭਾਲ ਲਈ। ਪਰ ਉਸ ਸਮੇਂ ਭੈਰੋਵਾਲ ਦੀ ਸੰਧੀ ਬਦੌਲਤ ਅੰਗਰੇਜ਼ ਰਾਜ ਵਿੱਚ ਪੈਰ ਪਸਾਰ ਚੁੱਕੇ ਸਨ। ਗੱਦਾਰ ਡੋਗਰੇ ਭਰਾਵਾਂ ਨੇ ਅੰਗਰੇਜ਼ਾਂ ਨਾਲ ਰਲ ਕੇ ਮਾਂ ਪੁੱਤ ਨੂੰ ਅਲੱਗ ਕਰਨ ਦੀ ਸਾਜ਼ਿਸ਼ ਰਚ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਦਲੀਪ ਸਿੰਘ ਰਾਣੀ ਦੀ ਛਤਰ ਛਾਇਆ ਹੇਠ ਰਿਹਾ ਤਾਂ ਸਾਡੇ ਰਾਜ ਸੰਭਾਲਣ ਦੀ ਕੋਈ ਸੰਭਾਵਨਾ ਨਹੀਂ। ਉਹ ਮਹਾਰਾਜਾ ਦਲੀਪ ਸਿੰਘ ਨੂੰ ਸ਼ਿਕਾਰ ਖੇਡਣ ਲਈ ਸ਼ਾਲਾਮਾਰ ਦੇ ਬਾਗਾਂ ਵੱਲ ਲੈ ਗਏ ਤੇ ਮਗਰੋਂ ਮਹਾਰਾਣੀ ਜਿੰਦ ਕੌਰ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਅਗਲੇ ਦਿਨ ਜਦੋਂ ਦਲੀਪ ਸਿੰਘ ਬਾਲਕ ਵਾਪਸ ਆਇਆ ਤਾਂ ਮਾਂ ਦਾ ਮੁਖ ਦੇਖਣ ਨੂੰ ਨਾ ਮਿਲਿਆ ਤਾਂ ਬੜਾ ਕੁਰਲਾਇਆ, ਰੋ-ਰੋ ਕੇ ਬੇਹੋਸ਼ ਹੋ ਗਿਆ। ਦਰਬਾਰ ਦੇ ਸਭ ਤੋਂ ਵੱਡੇ ਅਫ਼ਸਰ ਹੈਨਰੀ ਨੂੰ ਬੁਲਾਇਆ ਗਿਆ, ਡਾਕਟਰ ਵੀ ਸੱਦੇ ਗਏ। ਹੈਨਰੀ ਨੇ ਕਿਹਾ ਕਿ ਮਹਾਰਾਜਾ, ਤੁਸੀਂ ਰੋ ਨਾ, ਲੰਦਨ ਦੀ ਰਾਣੀ ਵਿਕਟੋਰੀਆ ਨੇ ਤੁਹਾਡੀ ਸਾਰ ਸੰਭਾਲ ਲਈ ਮੈਨੂੰ ਭੇਜਿਆ ਹੈ। ਜਦੋਂ ਤੁਸੀਂ 16 ਸਾਲ ਦੇ ਹੋ ਜਾਵੋਗੇ ਤਾਂ ਤਖ਼ਤ ਦੀ ਵਾਗ ਡੋਰ ਤੁਹਾਡੇ ਹੱਥ ਵਿੱਚ ਦੇ ਦਿੱਤੀ ਜਾਵੇਗੀ। ਪਰ 10 ਸਾਲ ਦੇ ਬਾਲਕ ਨੂੰ ਤਖ਼ਤ ਦਾ ਕੀ ਮੋਹ? ਉਸ ਲਈ ਤਾਂ ਮਾਂ ਦੀ ਗੋਦ ਹੀ ਸਭ ਤੋਂ ਉੱਚਾ ਤਖ਼ਤ ਸੀ। ਦਲੀਪ ਮਾਂ ਦੇ ਵਿਛੋੜੇ ਵਿੱਚ ਦਿਨੋਂ-ਦਿਨ ਸੁੱਕਦਾ ਰਿਹਾ। ਕਦੇ-ਕਦੇ ਮਾਂ ਜਿੰਦਾ ਦਲੀਪ ਲਈ ਮਠਿਆਈਆਂ ਅਤੇ ਖਿਡੌਣੇ ਭੇਜ ਦਿੰਦੀ, ਪਰ 2-3 ਮਹੀਨੇ ਬਾਅਦ ਜ਼ਾਲਮਾਂ ਨੇ ਉਹ ਵੀ ਬੰਦ ਕਰ ਦਿੱਤੇ। 16 ਸਾਲ ਦੀ ਉਮਰ ਵਿੱਚ ਵਿਗਿਆਨੀਆਂ ਦੀ ਅਜਿਹੀ ਟੀਮ ਉਸ ਦੁਆਲੇ ਲਾਈ ਕਿ ਮਾਂ ਅਤੇ ਸਿੱਖੀ ਤਖ਼ਤ ਬਾਰੇ ਉਹ ਸਾਰਾ ਕੁਝ ਭੁੱਲ ਜਾਵੇ। ਉਸ ਨੂੰ ਪੰਜਾਬ 'ਚੋਂ ਕੱਢ ਪੜ੍ਹਨ ਲਈ ਫ਼ਤਿਹਪੁਰ ਸਿਕਰੀ ਭੇਜ ਦਿੱਤਾ ਗਿਆ। ਸਾਰੀ ਸਿੱਖਿਆ ਈਸਾਈ ਮੱਤ ਦੇ ਅਨੁਸਾਰ ਦਿੱਤੀ ਗਈ। ਸਾਰੇ ਸਿੱਖ ਸੇਵਾਦਾਰ ਹਟਾ ਕੇ ਈਸਾਈ ਸੇਵਾਦਾਰ ਰੱਖ ਦਿੱਤੇ ਗਏ। ਕੁਝ ਸਮੇਂ ਬਾਅਦ ਹੀ ਇਸ ਦਾ ਅਸਰ ਦਿਸਣ ਲੱਗ ਪਿਆ। ਦਲੀਪ ਨੇ ਆਪਣੇ ਗਜ਼-ਗਜ਼ ਲੰਮੇ ਕੇਸ ਕਤਲ ਕਰਵਾ ਦਿੱਤੇ। ਇਹ ਗੋਰਿਆਂ ਦੀ ਇੱਕ ਵੱਡੀ ਜਿੱਤ ਸੀ। ਸੋਨੇ ਦੇ ਬਕਸੇ ਵਿੱਚ ਇਹ ਕੇਸ ਰਾਣੀ ਵਿਕਟੋਰੀਆ ਨੂੰ ਲੰਦਨ ਵਿੱਚ ਤੋਹਫ਼ੇ ਵਜੋਂ ਭੇਜੇ ਗਏ। ਮੁੱਛ-ਫੁੱਟ ਗੱਭਰੂ ਆਪਣੇ ਜੇਬ ਖ਼ਰਚ ਨੂੰ ਆਪਣੇ ਮੁਤਾਬਕ ਵਰਤਣ ਲੱਗ ਪਿਆ। 10 ਸਾਲ ਦੀ ਵੀ ਕੋਈ ਉਮਰ ਹੁੰਦੀ ਹੈ? ਉਸ ਨੂੰ ਗੋਰਿਆਂ ਨੇ ਜਿਹੜੇ ਪਾਸੇ ਲਾਇਆ, ਉੱਧਰ ਹੀ ਲੱਗ ਗਿਆ। 16 ਸਾਲ ਦਾ ਹੋਣ ਤੋਂ 3 ਮਹੀਨੇ ਪਹਿਲਾਂ ਹੀ ਉਸ ਨੂੰ ਕਲਕੱਤੇ ਬੰਦਰਗਾਹ ਤੋਂ ਜਹਾਜ਼ ਚੜ੍ਹਾ ਕੇ ਯੂਰਪ ਦੀ ਸੈਰ 'ਤੇ ਭੇਜ ਦਿੱਤਾ।
ਇੱਥੇ ਇਸ ਨੇ 3 ਸਾਲ ਖੂਬ ਐਸ਼-ਪ੍ਰਸਤੀ ਕੀਤੀ। ਪਰ ਕੁਝ ਸਮੇਂ ਬਾਅਦ ਬੰਦੇ ਨੂੰ ਬਿਨਾਂ ਮਕਸਦ ਵਾਲਾ ਜੀਵਨ ਵੀ ਗੁਲਾਮੀ ਵਾਲਾ ਲੱਗਣ ਲੱਗ ਪੈਂਦਾ ਹੈ। ਉਮਰ ਵਧਣ ਨਾਲ ਦਲੀਪ 'ਤੇ ਪਾਬੰਦੀਆਂ ਵੀ ਵਧਦੀਆਂ ਗਈਆਂ। ਉਹ ਆਪਣੀ ਮਰਜ਼ੀ ਨਾਲ ਕਿਤੇ ਵੀ ਆ-ਜਾ ਨਹੀਂ ਸੀ ਸਕਦਾ। ਦਲੀਪ ਨੂੰ ਇਹ ਗੁਲਾਮੀ ਹੁਣ ਵੱਢ-ਵੱਢ ਖਾਣ ਲੱਗ ਪਈ ਸੀ। ਜਦੋਂ ਬਿਪਤਾ ਪਵੇ ਤਾਂ ਉਦੋਂ ਦੇਸ਼, ਕੌਮ, ਮਾਂ-ਬਾਪ ਤੇ ਪਰਿਵਾਰ ਯਾਦ ਆਉਂਦੇ ਹਨ। ਉਸ ਨੂੰ ਆਪਣਾ ਰਾਜ ਵਾਪਸ ਲੈਣ ਦੀਆਂ ਇੱਛਾਵਾਂ ਤੂਫ਼ਾਨ ਖਾਣ ਲੱਗ ਪਈਆਂ। ਇੱਕ ਅੰਗਰੇਜ਼ ਸੇਵਕ ਜੋ ਸਾਲਾਂ ਤੋਂ ਦਲੀਪ ਸਿੰਘ ਦੇ ਨਾਲ ਸੀ, ਉਹ ਉਸ ਦਾ ਹਮਦਰਦ ਬਣ ਗਿਆ ਸੀ। ਉਸ ਤੋਂ ਦਲੀਪ ਨੇ ਆਪਣੀ ਮਾਂ ਬਾਰੇ ਪਤਾ ਕਰਨ ਦੀ ਬੇਨਤੀ ਕੀਤੀ। ਉਹ ਸੇਵਕ ਭਾਰਤ ਤੋਂ ਆਉਣ ਵਾਲੇ ਹਰ ਮੁਸਾਫ਼ਰ ਤੋਂ ਮਹਾਰਾਣੀ ਜਿੰਦਾ ਬਾਰੇ ਪਤਾ ਕਰਦਾ। ਇਸ ਤਰ੍ਹਾਂ ਪਤਾ ਕਰਦਿਆਂ-ਕਰਦਿਆਂ ਸਾਲ ਖੰਡ ਲੰਘ ਗਿਆ। ਪਤਾ ਲੱਗਣ 'ਤੇ ਸੇਵਕ ਨੇ ਦਲੀਪ ਸਿੰਘ ਨੂੰ ਦੱਸਿਆ ਕਿ ਤੁਹਾਡੀ ਮਾਂ ਨੇਪਾਲ ਦੇ ਰਾਜੇ ਰਾਣਾ ਜੰਗ ਬਹਾਦਰ ਦੀ ਪਨਾਹ ਵਿੱਚ ਦਿਨ ਕੱਟ ਰਹੇ ਹਨ। ਉਹਨਾਂ ਦੀ ਉਮਰ ਕੋਈ 52 ਸਾਲ ਦੇ ਕਰੀਬ ਹੈ। ਪੁੱਤਰ ਵਿਛੋੜੇ ਵਿੱਚ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ। ਮਾਂ ਬਾਰੇ ਪਤਾ ਲੱਗਣ 'ਤੇ ਦਲੀਪ ਨੂੰ ਲੱਗਾ ਕਿ ਉਹ ਉੱਡ ਕੇ ਆਪਣੀ ਮਾਂ ਕੋਲ ਚਲਾ ਜਾਵੇ, ਪਰ ਪੈਰਾਂ ਵਿੱਚ ਪਈਆਂ ਜ਼ੰਜੀਰਾਂ ਅੱਗੇ ਉਸਦੀ ਵਾਹ ਨਹੀਂ ਸੀ ਚੱਲਦੀ। ਉਸ ਨੇ ਮਹਾਰਾਣੀ ਵਿਕਟੋਰੀਆ ਤੋਂ ਇਜਾਜ਼ਤ ਮੰਗੀ, ਪਰ ਮਹਾਰਾਣੀ ਨੇ ਹਾਂ ਨਾ ਕੀਤੀ। ਦਲੀਪ ਸਿੰਘ ਇੱਕ ਸਾਲ ਤਰਲੇ ਕਰਦਾ ਰਿਹਾ, ਪਰ ਰਾਣੀ ਨਾ ਮੰਨੀ। ਆਖ਼ਰਕਾਰ ਇਜਾਜ਼ਤ ਮਿਲ ਗਈ, ਪਰ ਇੱਕ ਸ਼ਰਤ 'ਤੇ ਕਿ ਉਹ ਭਾਰਤ ਦੇ ਕਿਸੇ ਹੋਰ ਸੂਬੇ ਵਿੱਚ ਮਿਲ ਸਕਦੇ ਹਨ, ਪੰਜਾਬ ਵਿੱਚ ਨਹੀਂ। ਦਲੀਪ ਨੇ ਆਪਣੇ ਆਉਣ ਦਾ ਸੁਨੇਹਾ ਝੱਟ ਆਪਣੀ ਮਾਂ ਵੱਲ ਭੇਜਿਆ। ਇੱਧਰ ਵਿਸ਼ਨੂਮਤੀ ਦਰਿਆ ਦੇ ਕੰਢੇ ਬੈਠੀ ਰਾਣੀ ਆਪਣੀ ਗੋਲੀ ਨਾਲ ਗੱਲਾਂ ਕਰ ਰਹੀ ਹੈ। "ਗੋਮਤੀ, ਹੁਣ ਤਾਂ ਮੈਂ ਆਪਣੇ ਬੱਚੇ ਨੂੰ ਮਿਲਣ ਦੀ ਆਸ ਵੀ ਆਪਣੇ ਦਿਲ ਵਿੱਚੋਂ ਕੱਢ ਦਿੱਤੀ ਹੈ। ਉਹ ਹੁਣ ਕੋਈ ਬੱਚਾ ਨਹੀਂ ਰਿਹਾ ਹੋਣਾ, ਉਹ ਪੂਰਾ ਗੱਭਰੂ ਹੋ ਗਿਆ ਹੋਣਾ।" ਹਜੇ ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਇੱਕ ਸਿਪਾਹੀ ਦਲੀਪ ਦੀ ਚਿੱਠੀ ਲੈ ਕੇ ਹਾਜ਼ਰ ਹੁੰਦਾ ਹੈ। ਮਿਲਣ ਦੀ ਤਰੀਕ ਅਤੇ ਥਾਂ ਚਿੱਠੀ ਵਿੱਚ ਦੱਸੀ ਹੋਈ ਸੀ। ਮਹਾਰਾਣੀ ਨੇ ਰਾਣਾ ਜੰਗ ਬਹਾਦਰ ਤੋਂ ਜਾਣ ਦੀ ਇਜਾਜ਼ਤ ਮੰਗੀ। ਜੰਗ ਬਹਾਦਰ ਮਹਾਰਾਣੀ ਨੂੰ ਪੈਨਸ਼ਨ ਦਿੰਦਾ ਅੱਕ ਚੁੱਕਾ ਸੀ। ਉਹ ਵੀ ਪਿੱਛਾ ਛੁਡਾਉਣਾ ਚਾਹੁੰਦਾ ਸੀ। ਉਸ ਨੇ ਸ਼ਰਤ ਰੱਖ ਦਿੱਤੀ ਕਿ ਜੇ ਜਿੰਦਾ ਇੱਕ ਵਾਰ ਨੇਪਾਲ ਦੀ ਹੱਦ 'ਚੋਂ ਬਾਹਰ ਚਲੀ ਗਈ ਤਾਂ ਉਸ ਨੂੰ ਦੁਬਾਰਾ ਪਨਾਹ ਨਹੀਂ ਮਿਲੇਗੀ। ਪਰ ਪੁੱਤਰ ਨੂੰ ਮਿਲਣ ਦੀ ਲਾਲਸਾ ਸਭ ਗੱਲਾਂ 'ਤੇ ਭਾਰੀ ਪੈ ਗਈ। ਉੱਧਰ ਜਦੋਂ ਦਲੀਪ ਕਲਕੱਤੇ ਪੁੱਜਾ ਤਾਂ ਉਸ ਨੂੰ ਪਤਾ ਲੱਗਾ ਕਿ ਮਾਂ ਨੂੰ ਆਉਣ ਨੂੰ 3 ਦਿਨ ਲੱਗਣਗੇ। ਉਸ ਤੋਂ ਰਿਹਾ ਨਾ ਗਿਆ ਤਾਂ ਉਹ ਰਾਣੀ ਗੰਜ ਆ ਗਿਆ ਅਤੇ ਉਹ ਸੜਕ ਕਿਨਾਰੇ ਖੜ੍ਹ ਗਿਆ। ਉਸ ਨੂੰ ਦੁਪਹਿਰ ਤੋਂ ਰਾਤ ਹੋ ਗਈ। ਉਸ ਨੂੰ ਇੱਕ ਕਾਫ਼ਲਾ ਆਉਂਦਾ ਦਿਖਾਈ ਦਿੱਤਾ ਤਾਂ ਉਹ ਭੱਜ ਕੇ ਕਾਫ਼ਲੇ ਕੋਲ ਗਿਆ।
ਜਿੰਦਾ ਪਾਲਕੀ 'ਚੋਂ ਉਤਰੀ ਤਾਂ ਦਲੀਪ ਨੂੰ ਇੰਜ ਮਿਲਿਆ ਜਿਵੇਂ ਹਜੇ ਵੀ 10 ਸਾਲਾਂ ਦਾ ਬੱਚਾ ਹੋਵੇ। ਮਾਂ ਨੇ ਉਸ ਨੂੰ ਬਾਹਾਂ ਵਿੱਚ ਘੁੱਟ ਲਿਆ। ਆਪਣੀਆਂ ਅੱਖਾਂ ਦੀ ਜੋਤ ਚਲੇ ਜਾਣ ਦਾ ਵੱਧ ਦੁੱਖ ਅੱਜ ਹੋ ਰਿਹਾ ਸੀ ਕਿ ਉਹ ਆਪਣੇ ਪੁੱਤਰ ਦਾ ਮੁੱਖ ਵੀ ਨਹੀਂ ਦੇਖ ਸਕਦੀ ਸੀ। ਇਸ ਤਰ੍ਹਾਂ ਟੋਹ ਕੇ ਆਪਣੇ ਪੁੱਤਰ ਦੀ ਸੂਰਤ ਦਾ ਅੰਦਾਜ਼ਾ ਲਾ ਰਹੀ ਸੀ। ਪਰ ਇਸ ਦੌਰਾਨ ਕੁਝ ਅਜਿਹਾ ਹੋਇਆ ਕਿ ਜਿੰਦਾ ਦੀਆਂ ਧੜਕਣਾਂ ਵਧ ਗਈਆਂ। ਹਿੰਮਤ ਕਰਕੇ ਜਿੰਦਾ ਨੇ ਆਪਣੇ ਪੁੱਤਰ ਦੇ ਸਿਰ 'ਤੇ ਹੱਥ ਫੇਰਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਝੱਟ ਹੀ ਉਸ ਨੇ ਦਲੀਪ ਨੂੰ ਧੱਕਾ ਦੇ ਕੇ ਆਪਣੇ ਤੋਂ ਦੂਰ ਕਰ ਦਿੱਤਾ। ਸਾਲਾਂ ਬਾਅਦ ਪੁੱਤਰ ਨੂੰ ਮਿਲਣ ਦੀ ਖੁਸ਼ੀ ਹੁਣ ਦੁੱਖ ਵਿੱਚ ਬਦਲ ਗਈ ਸੀ। ਕਹਿੰਦੀ, "ਪੁੱਤਰਾ, ਤੂੰ ਆਹ ਕੀ ਕੀਤਾ? ਜਿਸ ਦਿਨ ਮੇਰਾ ਪਤੀ ਮੈਨੂੰ ਛੱਡ ਕੇ ਗਿਆ ਸੀ, ਉਸ ਦਿਨ ਮੈਂ ਟੁੱਟੀ ਨਹੀਂ ਸੀ। ਜਦੋਂ ਮੇਰਾ ਸਾਰਾ ਰਾਜ-ਪਾਟ ਖੋਹ ਲਿਆ ਗਿਆ, ਮੈਂ ਦਰ-ਦਰ ਦੀਆਂ ਠੋਕਰਾਂ ਖਾਧੀਆਂ, ਉਦੋਂ ਵੀ ਮੈਂ ਆਪਣੀ ਹਾਰ ਨਹੀਂ ਸੀ ਮੰਨੀ। ਪਰ ਅੱਜ ਤੇਰੇ ਇਸ ਭੇਸ ਕਾਰਨ ਮੈਂ ਗੋਰਿਆਂ ਅੱਗੇ ਆਪਣੇ ਆਪ ਨੂੰ ਹਾਰਿਆ ਮਹਿਸੂਸ ਕਰਦੀ ਹਾਂ। ਦੂਰ ਹੋ ਜਾ ਮੇਰੇ ਕੋਲੋਂ।" ਦਲੀਪ ਰੋਂਦਾ ਹੋਇਆ ਆਪਣੀ ਮਾਂ ਦੇ ਕਦਮਾਂ ਵਿੱਚ ਡਿੱਗ ਪਿਆ। ਕਹਿਣ ਲੱਗਾ, "ਮਾਂ, ਇਹ ਸਭ ਕੁਝ ਤੇਰੇ ਵਿਛੋੜੇ ਕਾਰਨ ਹੀ ਵਾਪਰਿਆ ਹੈ। ਮੈਂ ਵਾਅਦਾ ਕਰਦਾ ਹਾਂ ਕਿ ਦੁਬਾਰਾ ਸਿੱਖੀ ਸਰੂਪ ਧਾਰਨ ਕਰਾਂਗਾ। ਤੂੰ ਮੈਨੂੰ ਆਪਣੇ ਤੋਂ ਦੂਰ ਨਾ ਕਰ।" ਜਿੰਦਾ ਨੂੰ ਮਹਿਸੂਸ ਹੋਇਆ ਕਿ ਇਹ ਕਸੂਰ ਇਸ ਦਾ ਨਹੀਂ, ਹਾਲਾਤਾਂ ਦਾ ਹੈ। ਦੋਵੇਂ ਮਾਂ-ਪੁੱਤ 3 ਮਹੀਨੇ ਕਲਕੱਤੇ ਵਿੱਚ ਇਕੱਠੇ ਰਹੇ। ਕੁਝ ਸਮੇਂ ਬਾਅਦ ਅੰਗਰੇਜ਼ਾਂ ਨੇ ਰਾਣੀ ਵਿਕਟੋਰੀਆ ਨੂੰ ਤਾਰਾਂ ਖੜਕਾ ਦਿੱਤੀ ਕਿ ਦਲੀਪ ਦਾ ਇਕੱਲੇ ਪੰਜਾਬ ਹੀ ਨਹੀਂ, ਭਾਰਤ ਦੇ ਕਿਸੇ ਸੂਬੇ ਵਿੱਚ ਰਹਿਣਾ ਸਾਡੇ ਲਈ ਠੀਕ ਨਹੀਂ। ਉਸ ਸਮੇਂ ਮਹਾਰਾਜਾ ਦਲੀਪ ਨੂੰ ਵਾਪਸ ਬੁਲਾਉਣ ਦਾ ਆਰਡਰ ਜਾਰੀ ਹੋ ਗਿਆ। ਜਦੋਂ ਗੋਰੇ ਸੁਨੇਹਾ ਲੈ ਕੇ ਆਏ ਤਾਂ ਦਲੀਪ ਨੇ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਜਾਣਾ ਪਵੇਗਾ। ਜੇ ਮੈਂ ਨਾ ਗੱਲ ਮੰਨੀ ਤਾਂ ਲੰਦਨ ਵਿੱਚ ਮੈਂ ਕਾਫ਼ੀ ਜਾਇਦਾਦ ਖਰੀਦੀ ਹੈ ਤਾਂ ਉਹ ਜ਼ਬਤ ਹੋ ਜਾਵੇਗੀ। ਮੇਰਾ ਸਾਲਾਨਾ ਖਰਚ ਵੀ ਬੰਦ ਕਰ ਦੇਣਗੇ। ਜੇ ਮੈਂ ਨਾ ਗਿਆ ਤਾਂ ਧੱਕੇ ਨਾਲ ਲੈ ਜਾਣਗੇ, ਕਿਉਂਕਿ ਨਾ ਤੁਸੀਂ ਵੀ ਮੇਰੇ ਨਾਲ ਮਾਂ, ਤੁਸੀਂ ਵੀ ਮੇਰੇ ਨਾਲ ਲੰਡਨ ਚੱਲੋ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ। ਸੋ ਦਲੀਪ ਆਪਣੀ ਮਾਂ ਨੂੰ ਆਪਣੇ ਨਾਲ ਲੰਡਨ ਲੈ ਗਿਆ। ਜਦੋਂ ਉਹ ਦੋਵੇਂ ਲੰਡਨ ਪਹੁੰਚੇ ਤਾਂ ਦਲੀਪ ਦੇ ਸੁਭਾਅ ਵਿੱਚ ਹਾਕਮਾਂ ਨੇ ਫ਼ਰਕ ਮਹਿਸੂਸ ਕੀਤਾ। ਉਹਦੇ ਤੇਵਰਾਂ 'ਚੋਂ ਮਹਾਰਾਜਾ ਦੀ ਝਲਕ ਮਿਲਦੀ ਸੀ। ਉਸਨੇ ਕੇਸ ਵਾਪਸ ਰੱਖ ਲਏ ਸਨ। ਇਹ ਸਭ ਮਹਾਰਾਣੀ ਜਿੰਦਾ ਦੀ ਸੰਗਤ ਦਾ ਅਸਰ ਸੀ। ਮਹਾਰਾਣੀ ਜਿੰਦਾ ਨੇ ਦਲੀਪ ਨੂੰ ਉਸ ਦੀਆਂ ਨਿੱਜੀ ਜਾਇਦਾਦਾਂ ਬਾਰੇ ਵੀ ਦੱਸਿਆ। ਇਹ ਸਾਰੇ ਬਦਲਾਅ ਤੋਂ ਬਾਅਦ ਉਹਨਾਂ ਨੇ ਲੰਦਨ ਵਿੱਚ ਵੀ ਮਾਂ-ਪੁੱਤ ਨੂੰ ਅਲੱਗ ਕਰ ਦਿੱਤਾ। ਦੋਵੇਂ ਇੱਕ ਸ਼ਹਿਰ ਵਿੱਚ 7 ਮੀਲ ਦੀ ਦੂਰੀ 'ਤੇ ਰਹਿੰਦੇ ਸਨ ਤੇ ਮਹਾਰਾਣੀ ਵਿਕਟੋਰੀਆ ਦੀ ਇਜਾਜ਼ਤ ਤੋਂ ਬਿਨਾਂ ਮਿਲ ਨਹੀਂ ਸਕਦੇ ਸਨ। ਪੁੱਤ ਦਾ ਦੁਬਾਰਾ ਪਿਆ ਵਿਛੋੜਾ ਜਿੰਦਾ ਤੋਂ ਬਰਦਾਸ਼ਤ ਨਹੀਂ ਹੋਇਆ ਤੇ ਉਹ ਆਪਣੇ ਅੰਤਮ ਸਾਹਾਂ ਵੱਲ ਤੁਰ ਪਈ। ਜਾਂਦੀ ਵਾਰ ਉਹ ਪੁੱਤ ਨੂੰ ਮਿਲਣਾ ਚਾਹੁੰਦੀ ਸੀ, ਪਰ ਵਿਕਟੋਰੀਆ ਨੇ ਮਿਲਣ ਦੀ ਇਜਾਜ਼ਤ ਨਾ ਦਿੱਤੀ। ਜਿੰਦਾ ਆਪਣੇ ਪੁੱਤਰ ਦੀ ਉਡੀਕ ਕਰਦੀ ਰਹੀ। ਆਖਰਕਾਰ ਜਦੋਂ ਗੋਰਿਆਂ ਨੂੰ ਪਤਾ ਲੱਗਾ ਕਿ ਜਿੰਦਾ ਦੇ ਅਖੀਰਲੇ ਘੰਟੇ ਬਚੇ ਹਨ, ਉਦੋਂ ਜਾ ਕੇ ਦਲੀਪ ਨੂੰ ਮਿਲਣ ਦਿੱਤਾ। ਮਰਨ ਸਮੇਂ ਜਿੰਦਾ ਦੀ ਇੱਕੋ ਇੱਛਾ ਸੀ ਕਿ ਉਸ ਦਾ ਸਸਕਾਰ ਪੰਜਾਬ ਕੀਤਾ ਜਾਵੇ, ਆਪਣੇ ਦੇਸ਼, ਆਪਣੀ ਧਰਤੀ 'ਤੇ। ਦਲੀਪ ਦੇ ਪੁੱਛਣ 'ਤੇ ਉਸ ਨੂੰ ਪੰਜਾਬ ਜਾਣ ਦੀ ਇਜਾਜ਼ਤ ਨਾ ਮਿਲੀ। ਉਹ 3 ਮਹੀਨੇ ਮਹਾਰਾਣੀ ਵਿਕਟੋਰੀਆ ਦੀਆਂ ਮਿੰਨਤਾਂ ਕਰਦਾ ਰਿਹਾ। ਆਖਰਕਾਰ ਉਸ ਨੂੰ ਇੱਕ ਦਿਨ ਪੰਜਾਬ ਰਹਿਣ ਦੀ ਇਜਾਜ਼ਤ ਮਿਲ ਗਈ, ਉਹ ਵੀ ਗੁੰਮਨਾਮ ਤਰੀਕੇ ਨਾਲ ਜਾਵੇ ਅਤੇ ਪੁੱਠਾ ਮੁੜ ਆਵੇ। ਦਲੀਪ ਆਪਣੀ ਮਾਂ ਦੀ ਲਾਸ਼ ਲੈ ਕੇ ਜਹਾਜ਼ ਰਾਹੀਂ ਚੱਲ ਪਿਆ। ਹਜੇ ਉਹ ਬੰਦਰਗਾਹ 'ਤੇ ਉਤਰਿਆ ਹੀ ਸੀ ਕਿ ਸਿਪਾਹੀਆਂ ਨੇ ਉਸ ਨੂੰ ਘੇਰ ਲਿਆ ਅਤੇ ਕਹਿੰਦੇ ਕਿ ਨਵੇਂ ਆਰਡਰ ਆਏ ਹਨ ਕਿ ਤੁਸੀਂ ਪੰਜਾਬ ਨਹੀਂ ਜਾ ਸਕਦੇ। ਦਲੀਪ ਬੜਾ ਦੁਖੀ ਹੋਇਆ, ਬੜੇ ਤਰਲੇ ਕੀਤੇ, ਪਰ ਸਿਪਾਹੀ ਤਾਂ ਆਪਣੇ ਹੁਕਮ ਦੇ ਪਾਬੰਦ ਸਨ। ਆਖਰਕਾਰ ਨਰਮਦਾ ਨਦੀ ਦੇ ਕਿਨਾਰੇ ਮਾਂ ਦਾ ਸਸਕਾਰ ਕੀਤਾ। ਹਜੇ ਅੰਗਿਆਰ ਠੰਡੇ ਨਹੀਂ ਸਨ ਹੋਏ, ਉਸ ਨੂੰ ਫੁੱਲ ਚੁਗਣੇ ਪਏ ਅਤੇ ਅਸਥੀਆਂ ਲੈ ਕੇ ਵਾਪਸ ਲੰਡਨ ਆ ਗਿਆ। ਇਸ ਤੋਂ ਬਾਅਦ 1927 ਵਿੱਚ ਮਹਾਰਾਜੇ ਦੀ ਧੀ ਬੇਬਾ ਦਲੀਪ ਸਿੰਘ ਨੇ ਇਹ ਅਸਥੀਆਂ ਪੰਜਾਬ ਲਿਜਾ ਕੇ ਮਹਾਰਾਜਾ ਰਣਜੀਤ ਸਿੰਘ ਕੋਲ ਹੀ ਮਹਾਰਾਣੀ ਜਿੰਦਾ ਦੀ ਸਮਾਧ ਬਣਾਈ। ਮਹਾਰਾਜਾ ਦਲੀਪ ਸਿੰਘ ਨੇ 1986 ਵਿੱਚ ਕੁਝ ਸਿੱਖ ਫੌਜੀਆਂ ਤੋਂ ਅੰਮ੍ਰਿਤਪਾਨ ਕਰਕੇ ਸੰਪੂਰਨ ਸਿੱਖੀ ਸਰੂਪ ਧਾਰਨ ਕਰ ਲਿਆ ਅਤੇ ਆਪਣੀ ਮਾਂ ਦੀ ਅੰਤਿਮ ਇੱਛਾ ਪੂਰੀ ਕਰ ਦਿੱਤੀ ਸੀ। ਇਹ ਸੀ ਰਾਣੀ ਦੀ ਦੁੱਖਾਂ ਭਰੀ ਦਾਸਤਾਨ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਜੋ ਸਾਡੀ ਨਵੀਂ ਪੀੜ੍ਹੀ ਤੱਕ ਸਾਡਾ ਇਤਿਹਾਸ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।